ਮਾਂ ਦੇ ਪ੍ਰੇਮ ਸੰਬੰਧਾਂ ਦਾ ਧੀ ਨੂੰ ਲੱਗਿਆ ਪਤਾ। ਕਲਯੁਗੀ ਮਾਂ ਨੇ ਆਪਣੇ ਕਾਰਨਾਮੇ ਤੇ ਪਰਦਾ ਪਾਉਣ ਦੇ ਲਈ ਆਸ਼ਿਕ ਨਾਲ ਮਿਲ ਰਚਿਆ ਪਲਾਨ, ਮਰਵਾ ਦਿੱਤੀ ਢਿੱਡੋਂ ਜੰਮੀ ਧੀ ਤੇ ਹੁਣ ਨੇ ਦੋਨੋਂ ਸਲਾਖਾਂ ਦੇ ਪਿੱਛੇ। ਜੀ ਹਾਂ, ਅਸੀਂ ਆਮ ਤੌਰ ਤੇ ਸੁਣਦੇ ਹਾਂ ਕਿ ਮਾਵਾਂ ਹਮੇਸ਼ਾ ਹੀ ਆਪਣੀਆਂ ਧੀਆਂ ਨੂੰ ਮੱਤਾਂ ਦਿੰਦੀਆਂ ਨੇ ਕਿ ਇਹ ਕੰਮ ਆਪਣੇ ਲਈ ਠੀਕ ਨਹੀਂ ਹੈ, ਐਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ। ਮਾਵਾਂ ਨੂੰ ਹਮੇਸ਼ਾ ਧੀਆਂ ਦੇ ਲਈ ਫਿਕਰ ਰਹਿੰਦਾ ਹੈ ਕਿ ਕਿਤੇ ਧੀਆਂ ਗਲਤ ਰਸਤੇ ਨਾ ਤੁਰ ਪੈਣ। ਪਰ ਸੋਚੋ ਉਦੋਂ ਕੀ ਬੀਤਦੀ ਹੋਵੇਗੀ ਜਦੋਂ ਇੱਕ ਮਾਂ ਖੁਦ ਹੀ ਗਲਤ ਰਸਤੇ ਤੁਰ ਪਵੇ ਤੇ ਧੀ ਨੂੰ ਉਸ ਗਲਤ ਰਸਤੇ ਦਾ ਪਤਾ ਲੱਗ ਜਾਵੇ ਤਾਂ ਧੀ ਉਸ ਰਸਤੇ ਤੁਰ ਸਕਦੀ ਹੈ, ਅਜਿਹਾ ਹੋ ਸਕਦਾ ਹੈ। ਪਰ ਇੱਦਾਂ ਵੀ ਹੋ ਜਾਂਦਾ ਹੈ ਫਿਰ ਜਦੋਂ ਧੀਆਂ ਗਲਤ ਰਸਤੇ ਤੁਰੀਆਂ ਮਾਵਾਂ ਨੂੰ ਰੋਕਦੀਆਂ ਨੇ ਤੇ ਫਿਰ ਧੀਆਂ ਦਾ ਕਤਲ ਵੀ ਕਰਵਾ ਦਿੱਤਾ ਜਾਂਦਾ ਹੈ। ਜੀ ਹਾਂ, ਅਜਿਹਾ ਇੱਕ ਮਾਮਲਾ ਨਾਭਾ ਦੀ ਵਿਕਾਸ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਮਾਂ ਦੇ ਪ੍ਰੇਮ ਸੰਬੰਧਾਂ ਦਾ ਉਸਦੀ ਧੀ ਨੂੰ ਪਤਾ ਲੱਗਦਾ ਹੈ ਤੇ ਮਾਂ ਦੇ ਵੱਲੋਂ ਅਜਿਹਾ ਕੀਤਾ ਜਾਂਦਾ ਹੈ ਜਿਸ ਨੂੰ ਸੁਣ ਕੇ ਹਰ ਪਾਸੇ ਦਹਿਸ਼ਤ ਫੈਲ ਜਾਂਦੀ ਹੈ ਤੇ ਡਰ ਦਾ ਮਾਹੌਲ ਬਣ ਜਾਂਦਾ ਹੈ। ਦੱਸ ਦਈਏ ਕਿ ਜਿਹੜਾ ਮਾਮਲਾ ਹੈ ਨਾਭਾ ਦੀ ਵਿਕਾਸ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਮਾਂ ਦੇ ਪ੍ਰੇਮ ਸੰਬੰਧਾਂ ਦਾ ਧੀ ਨੂੰ ਪਤਾ ਲੱਗਦਾ ਹੈ ਤੇ ਫਿਰ ਮਾਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਇੱਕ ਅਜਿਹਾ ਪਲਾਨ ਰਚਦੀ ਹੈ ਜਿਸ ਦੇ ਤਹਿਤ ਉਸ ਦੀ ਆਪਣੀ ਹੀ ਢਿੱਡੋਂ ਜੰਮੀ ਧੀ ਦਾ ਕਤਲ ਕਰਵਾਇਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਦੋਨੋਂ ਜਣੇ ਪੁਲਿਸ ਦੇ ਹੱਥੀਂ ਵੀ ਲੱਗ ਜਾਂਦੇ ਨੇ ਤੇ ਹੁਣ ਸਲਾਖਾਂ ਦੇ ਪਿੱਛੇ ਨੇ। ਦੱਸ ਦਈਏ ਕਿ ਜਿਹੜੀ ਬੇਟੀ ਹੈ ਉਸ ਦਾ ਨਾਮ ਅਨੂ ਦੱਸਿਆ ਜਾ ਰਿਹਾ ਤੇ ਉਸ ਦੀ ਉਮਰ ਪੱਚੀ ਸਾਲ ਹੈ ਤੇ ਉਸ ਦੀ ਮਾਂ ਦਾ ਨਾਮ ਅਰੁਣਾ ਦੇਵੀ ਹੈ, ਜਿਸ ਦੇ ਕਿ ਇੱਕ ਸਤਨਾਮ ਨਾਂ ਦੇ ਵਿਅਕਤੀ ਦੇ ਨਾਲ ਪ੍ਰੇਮ ਸੰਬੰਧ ਚੱਲ ਰਹੇ ਸਨ। ਮਿਲੀ ਜਾਣਕਾਰੀ ਦੇ ਮੁਤਾਬਕ ਪਿਛਲੇ ਅੱਠ ਮਹੀਨਿਆਂ ਤੋਂ ਇਸ ਅਰੁਣਾ ਦੇਵੀ ਤੇ ਸਤਨਾਮ ਨਾਂ ਦੇ ਵਿਅਕਤੀ ਦੇ ਵਿੱਚ ਪ੍ਰੇਮ ਸੰਬੰਧ ਚੱਲ ਰਹੇ ਸਨ, ਜਿਸ ਦਾ ਪਤਾ ਜਿਹੜੀ ਅਰੁਣਾ ਦੇਵੀ ਦੀ ਬੇਟੀ ਹੈ ਅਨੂ, ਉਸ ਨੂੰ ਪਤਾ ਲੱਗ ਜਾਂਦਾ ਹੈ ਤੇ ਫਿਰ ਅਰੁਣਾ ਦੇਵੀ ਨੂੰ ਉਸ ਦੀ ਬੇਟੀ ਅਨੂ ਦੇ ਵੱਲੋਂ ਰੋਕਿਆ ਜਾਂਦਾ ਹੈ ਕਿ ਇਹ ਕੰਮ ਠੀਕ ਨਹੀਂ ਹੈ, ਅਜਿਹਾ ਨਹੀਂ ਕਰਨਾ। ਪਰੰਤੂ ਅਰੁਣਾ ਦੇਵੀ ਨੇ ਸਮਝਣ ਦੀ ਬਜਾਏ ਆਪਣੀ ਧੀ ਦਾ ਕਤਲ ਕਰਵਾ ਦਿੱਤਾ। ਉਸਨੇ ਅਜਿਹਾ ਕਰਨ ਦੇ ਲਈ ਪਹਿਲਾਂ ਸਤਨਾਮ ਦੇ ਨਾਲ ਰਲ ਕੇ ਇੱਕ ਪਲਾਨ ਘੜਿਆ ਤੇ ਇਸ ਪਲਾਨ ਨੂੰ ਇਸ ਤਰ੍ਹਾਂ ਅੰਜਾਮ ਦਿੱਤਾ ਕਿ ਸ਼ੱਕ ਵੀ ਨਾ ਹੋਵੇ ਤੇ ਪੁਲਿਸ ਵੀ ਇੱਕ ਵਾਰ ਤਾਂ ਚੁੰਗਲ ਵਿੱਚ ਫਸ ਗਈ। ਪੁਲਿਸ ਨੂੰ ਇੱਕ ਵਾਰ ਤਾਂ ਇਹ ਗੁੱਥੀ ਸੁਲਝਾਉਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ੱਕਤ ਹੋਈ। ਅਰੁਣਾ ਦੇਵੀ ਨੇ ਕੀ ਕੀਤਾ, ਜਿਸ ਦਿਨ ਇਸ ਲੜਕੀ ਅਨੂ ਦਾ ਕਤਲ ਕਰਵਾਉਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ ਹੀ ਆਪਣੀ ਦੂਸਰੀ ਬੇਟੀ ਦੇ ਕੋਲ ਚਲੀ ਗਈ ਤਾਂ ਕਿ ਪਤਾ ਨਾ ਲੱਗ ਸਕੇ ਕਿ ਇਸ ਦੇ ਵਿੱਚ ਅਰੁਣਾ ਦੇਵੀ ਦਾ ਹੀ ਹੱਥ ਹੈ। ਦਰਅਸਲ ਜਿਸ ਦਿਨ ਇਸ ਲੜਕੀ ਦਾ ਕਤਲ ਹੁੰਦਾ ਹੈ ਉਸ ਦਿਨ ਅਰੁਣਾ ਦੇਵੀ ਘਰ ਵਿੱਚ ਨਹੀਂ ਸੀ ਤੇ ਮੌਕਾ ਦੇਖਦੇ ਹੀ ਸਤਨਾਮ ਉਹਨਾਂ ਦੇ ਘਰ ਵਿੱਚ ਜਾਂਦਾ ਹੈ। ਪਹਿਲਾਂ ਜਾ ਕੇ ਅਨੂ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾਉਂਦਾ ਹੈ ਤੇ ਬਾਅਦ ਦੇ ਵਿੱਚ ਉਸ ਦਾ ਕਤਲ ਕਰ ਦਿੰਦਾ ਹੈ। ਇਸ ਤੋਂ ਬਾਅਦ ਜਦੋਂ ਪੁਲਿਸ ਨੂੰ ਇਸ ਮਾਮਲੇ ਦੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਨੂੰ ਵੀ ਇਸ ਗੁੱਥੀ ਨੂੰ ਸੁਲਝਾਉਣ ਦੇ ਲਈ ਬਹੁਤ ਜ਼ਿਆਦਾ ਜ਼ੋਰ ਲਗਾਉਣਾ ਪਿਆ, ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਗਈ, ਉਸ ਤੋਂ ਬਾਅਦ ਹੀ ਜਿਹੜੀ ਇਹ ਗੁੱਥੀ ਜਿਹੜੀ ਉਹ ਸੁਲਝਾਈ ਜਾ ਸਕੀ। ਦਰਅਸਲ ਪੁਲਿਸ ਨੇ ਇਸ ਲੜਕੀ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਣ ਦੇ ਲਈ ਪਹਿਲਾਂ ਤਾਂ ਘਰ ਦਾ ਗੇਟ ਤੋੜਿਆ ਤੇ ਉਸ ਤੋਂ ਬਾਅਦ ਉਸ ਲੜਕੀ ਨੂੰ ਘਰ ਦੇ ਵਿੱਚੋਂ ਬਾਹਰ ਨਿਕਾਲਿਆ ਗਿਆ ਤੇ ਫਿਰ ਬਹੁਤ ਜ਼ਿਆਦਾ ਪੁੱਛ ਪੜਤਾਲ ਕਰਨ ਤੋਂ ਬਾਅਦ, ਜਾਂਚ ਪੜਤਾਲ ਹੋਣ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜਾ ਸਾਰਾ ਪਲਾਨ ਸੀ ਉਹ ਅਰੁਣਾ ਦੇਵੀ ਯਾਨੀ ਕਿ ਅਨੂ ਦੀ ਮਾਂ ਤੇ ਉਸਦੇ ਆਸ਼ਿਕ ਸਤਨਾਮ ਦੇ ਵੱਲੋਂ ਹੀ ਰਚਿਆ ਗਿਆ ਸੀ ਤੇ ਇਸ ਪਲਾਨ ਦੇ ਤਹਿਤ ਹੀ ਇਸ ਲੜਕੀ ਦੀ ਜਿਹੜੀ ਹੈ ਮੌਤ ਹੋ ਗਈ, ਉਸ ਦਾ ਕਤਲ ਕਰ ਦਿੱਤਾ ਗਿਆ। ਦਰਅਸਲ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੀ ਲੜਕੀ ਅਨੂ ਹੈ ਉਹ ਆਪਣੀ ਮਾਂ ਨੂੰ ਸਮਝਾਉਂਦੀ ਰਹਿੰਦੀ ਸੀ ਕਿ ਅਜਿਹਾ ਨਹੀਂ ਕਰਨਾ, ਜਿਸ ਨੂੰ ਲੈ ਕੇ ਮਾਵਾਂ ਧੀਆਂ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਰਹਿੰਦੀ ਸੀ, ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਇਹ ਤਕਰੀਬਨ ਪਿਛਲੇ ਅੱਠ ਮਹੀਨਿਆਂ ਤੋਂ ਅਜਿਹਾ ਹੀ ਚੱਲ ਰਿਹਾ ਸੀ ਤੇ ਮਾਂ ਨੇ ਸਮਝਣ ਦੀ ਬਜਾਏ, ਆਪਣਾ ਗਲਤ ਰਸਤਾ ਛੱਡਣ ਦੀ ਬਜਾਏ ਆਪਣੀ ਧੀ ਦਾ ਹੀ ਕਤਲ ਕਰਵਾ ਦਿੱਤਾ ਹੈ। ਦੱਸ ਦਈਏ ਕਿ ਐਸਐਚਓ ਜਸਵਿੰਦਰ ਸਿੰਘ ਖੋਖਰ ਹੁਣਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਮਾਮਲਾ ਸਿਰਫ ਔਰ ਸਿਰਫ ਇਸ ਗੱਲ ਦਾ ਸੀ ਕਿ ਜਿਹੜੀ ਧੀ ਹੈ ਉਹ ਆਪਣੀ ਮਾਂ ਨੂੰ ਰੋਕਦੀ ਸੀ ਕਿ ਇਸ ਰਸਤੇ ਨਹੀਂ ਤੁਰਨਾ, ਤੁਸੀਂ ਸਤਨਾਮ ਸਿੰਘ ਨੂੰ ਛੱਡ ਦਿਓ, ਪਰ ਜਿਹੜੀ ਅਰੁਣਾ ਦੇਵੀ ਹੈ ਉਸਨੇ ਸਤਨਾਮ ਨੂੰ ਛੱਡਣ ਦੀ ਬਜਾਏ ਆਪਣੀ ਧੀ ਦਾ ਕਤਲ ਕਰਵਾ ਦਿੱਤਾ ਆਪਣੇ ਆਸ਼ਿਕ ਦੇ ਨਾਲ ਹੀ ਮਿਲ ਕੇ। ਤੇ ਹੁਣ ਪੁਲਿਸ ਨੇ ਇਹਨਾਂ ਦੋਨਾਂ ਨੂੰ ਫੜ ਲਿਆ ਹੈ, ਗ੍ਰਿਫਤਾਰ ਕਰ ਲਿਆ ਤੇ ਇਹਨਾਂ ਤੇ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਹੁਣ ਇਹ ਜਿਹੜੀ ਅਰੁਣਾ ਦੇਵੀ ਨਾਮ ਦੀ ਔਰਤ ਹੈ, ਜਿਹੜੀ ਅਨੂ ਦੀ ਮਾਂ ਹੈ ਤੇ ਉਸ ਦਾ ਆਸ਼ਿਕ ਜਿਹੜਾ ਸਤਨਾਮ ਹੈ, ਇਹ ਦੋਨੋਂ ਸਲਾਖਾਂ ਦੇ ਪਿੱਛੇ ਹੈ ਤੇ ਪੁਲਿਸ ਹੁਣ ਇਹਨਾਂ ਦੋਵਾਂ ਦੇ ਉੱਪਰ ਬਣਦੀ ਕਾਰਵਾਈ ਉਹ ਕਰ ਰਹੀ ਹੈ।